ਸਤਿ ਸ੍ਰੀ ਅਕਾਲ ਦੋਸਤੋ। ਤੁਹਾਡੇ ਦੋਸਤ ਚੰਗੇ ਹਨ ਜਾਂ ਮਾੜੇ, ਇਸ ਗੱਲ ਦੀ ਪੁਸ਼ਟੀ ਤੁਹਾਡੇ ਆਲੇ ਦੁਆਲੇ ਦੇ ਲੋਕ ਕਰਦੇ ਹਨ। ਇਸ ਦਾ ਅਰਥ ਇਹ ਹੈ ਕਿ ਇਨਸਾਨ ਦੀ ਸੰਗਤ ਉਸ ਦੀ ਸ਼ਖਸੀਅਤ ਦਾ ਦਰਪਣ ਹੁੰਦੀ ਹੈ। ਮਿਹਨਤੀ, ਸੱਚੇ ਅਤੇ ਦ੍ਰਿੜ ਇਰਾਦੇ ਵਾਲੇ ਲੋਕਾਂ ਦੀ ਸੰਗਤ ਨਾਲ ਆਚਰਣ ਵੀ ਉਹਨਾਂ ਦੇ ਵਰਗਾ ਹੋ ਜਾਂਦਾ ਹੈ ਅਤੇ ਪਰ ਜੇ ਦੋਸਤ ਮਾੜੇ ਹੋਣ ਤਾਂ ਚਾਹੇ ਤੁਸੀਂ ਚੰਗੇ ਵੀ ਹੋਵੋ ਤਾਂ ਲੋਕ ਤੁਹਾਨੂੰ ਵੀ ਉਹੀ ਮੀਣੀ ਵਿੱਚ ਮਾਪਣ ਲੱਗ ਪੈਂਦੇ ਹਨ। ਪਰ ਜ਼ਿੰਦਗੀ ਵਿੱਚ ਦੋਸਤੀ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਦੋਸਤੀ ਉਹ ਰਿਸ਼ਤਾ ਹੈ ਜੋ ਤੁਹਾਡੇ ਖੂਨ ਦੇ ਰਿਸ਼ਤਿਆਂ ਤੋਂ ਵੀ ਉੱਪਰ ਚਲਾ ਜਾਂਦਾ ਹੈ। ਇਹੀ ਨਹੀਂ, ਜਦ ਦੁਨੀਆ ਪਿੱਠ ਮੋੜ ਲੈਂਦੀ ਹੈ ਤਾਂ ਦੋਸਤ ਹੀ ਤੁਹਾਡੀ ਹਿੰਮਤ ਬਣਦਾ ਹੈ। ਯਾਰ ਉਹ ਫੁੱਲ ਨੇ ਜੋ ਜ਼ਿੰਦਗੀ ਦੇ ਸੁੱਕੇ ਬਾਗ ਵਿੱਚ ਵੀ ਖੁਸ਼ਬੂ ਪਾ ਦਿੰਦੇ ਨੇ। ਜਦ ਕਦੀ ਵੀ ਹਾਲਾਤ ਡਗਮਗਾਉਣ, ਯਾਰ ਹੱਸ ਕੇ ਹਿੰਮਤ ਬਖਸ਼ਦੇ ਨੇ। ਜਿਹੜੇ ਯਾਰ ਸੱਚੇ ਹੁੰਦੇ ਨੇ, ਉਹ ਕਦੀ ਮੰਜ਼ਿਲ ਨਹੀਂ ਪੁੱਛਦੇ, ਪਰ ਸਫ਼ਰ ਦੇ ਨਾਲ ਨਾਲ ਚੱਲਦੇ ਨੇ। ਅਸਲੀ ਯਾਰੀ ਦਾ ਰੰਗ ਤਾਂ ਅਸੀਂ ਉਸ ਵੇਲੇ ਦੇਖਦੇ ਹਾਂ ਜਦ ਕਦੀ ਮੁਸ਼ਕਿਲ ਵੇਲੇ ਯਾਰਾਂ ਦੇ ਸਾਥ ਦੇ ਨਾਲ ਮੁਸ਼ਕਿਲ ਘੜੀ ਵੀ ਮੁਸ਼ਕਿਲ ਨਹੀਂ ਲੱਗਦੀ ਹੈ, ਬਲਕਿ ਸਾਫ਼ ਦਿਖਣ ਲੱਗ ਜਾਂਦਾ ਹੈ ਕਿ ਗੇਮ ਪਾਸਾ ਪਲਟ ਗਈ ਹੈ, ਭਾਵ ਮੁਸ਼ਕਿਲ ਨੇ ਵੀ ਪੈਰ ਪਿੱਛੇ ਕਰ ਲਏ ਹਨ। ਜਿੱਥੇ ਸਮੱਸਿਆ ਆਉਣ ਤੋਂ ਪਹਿਲਾਂ ਹੀ ਜੁਗਤ ਬਣ ਜਾਂਦੀ ਹੈ, ਜਿੱਥੇ ਹੱਸਦੇ ਹੱਸਦੇ ਮੁਸ਼ਕਿਲ ਦਾ ਹੱਲ ਨਿਕਲ ਜਾਂਦਾ ਹੈ। ਇਹੋ ਜਿਹੇ ਯਾਰ ਹੀ ਤਾਂ ਜ਼ਿੰਦਗੀ ਦੇ ਸੱਚੇ ਗੇਮ ਚੇਂਜਰ ਹੁੰਦੇ ਹਨ। ਦਰਅਸਲ ਜ਼ਿੰਦਗੀ ਇੱਕ ਖੇਡ ਦੀ ਤਰ੍ਹਾਂ ਹੈ, ਜਿੱਥੇ ਕਈ ਵਾਰ ਸਮਾਂ ਤੁਹਾਡੇ ਹੱਕ ਵਿੱਚ ਹੁੰਦਾ ਹੈ, ਪਰ ਕਈ ਵਾਰ ਹਾਲਾਤ ਉਲਟੇ ਪੈ ਜਾਂਦੇ ਹਨ। ਪਰ ਯਾਰ ਜੋ ਗੱਲਾਂ ਗੱਲਾਂ ਵਿੱਚੋਂ ਜੁਗਤ ਕੱਢ ਲੈਂਦੇ ਹਨ, ਉਹਨਾਂ ਦੇ ਲਈ ਕੋਈ ਸਥਿਤੀ ਅਸੰਭਵ ਨਹੀਂ ਰਹਿੰਦੀ ਹੈ। ਇਹੋ ਜਿਹੇ ਯਾਰ ਉਹ ਹੁੰਦੇ ਹਨ ਜੋ ਸਿਰਫ ਗੱਲ ਨਹੀਂ ਕਰਦੇ, ਬਲਕਿ ਗੱਲ ਨੂੰ ਚਾਲ ਬਣਾ ਲੈਂਦੇ। ਜਿੱਥੇ ਲੋਕ ਡਰ ਜਾਂਦੇ ਹਨ, ਉਹ ਹੱਸ ਕੇ ਹਾਲ ਬਣਾ ਲੈਂਦੇ ਹਨ। ਯਾਰਾਂ ਦਾ ਵਿਸ਼ਵਾਸ, ਯਾਰਾਂ ਦੀ ਜੁਗਤ ਅਤੇ ਯਾਰਾਂ ਦੀ ਐਨਰਜੀ ਐਸੀ ਹੁੰਦੀ ਹੈ ਜੋ ਮਾਹੌਲ ਹੀ ਬਦਲ ਦਿੰਦੀ ਹੈ। ਕੋਈ ਗੱਲ ਨਹੀਂ, ਕੁਝ ਨਾ ਕੁਝ ਜੁਗਤ ਨਿਕਲ ਆਊਗੀ। ਇਹੋ ਜਿਹੀ ਸੋਚ ਹਾਰ ਨੂੰ ਵੀ ਜਿੱਤ ਵਿੱਚ ਬਦਲ ਦਿੰਦੀ ਹੈ। ਯਾਰਾਂ ਦੀ ਜੁਗਤ, ਹੱਸਣ ਵਾਲਾ ਅੰਦਾਜ਼ ਅਤੇ ਹੌਸਲੇ ਵਾਲੀ ਬਾਤ, ਇਹੀ ਤਾਂ ਜ਼ਿੰਦਗੀ ਦੀ ਅਸਲ ਖੂਬਸੂਰਤੀ ਬਣ ਜਾਂਦੀ ਹੈ, ਕਿਉਂਕਿ ਦੋਸਤ ਨਾਲ ਹੋਣ ਤਾਂ ਜ਼ਿੰਦਗੀ ਦੀ ਹਰ ਗੇਮ ਆਸਾਨ ਲੱਗਦੀ ਹੈ। ਸੋ ਆਓ, ਹੁਣ ਤੱਕ ਦੀ ਹੋਈ ਯਾਰੀਆਂ ਪ੍ਰਤੀ ਸਾਰੀ ਹੀ ਗੱਲਬਾਤ ਨੂੰ ਦੁਬਾਰਾ ਵਿਅਕਤ ਕਰਨ ਦੀ ਕੋਸ਼ਿਸ਼ ਕਰ ਲਈਏ ਇੱਕ ਕਾਵਮਈ ਰੂਪ ਦੇ ਰਾਹੀਂ। ਯਾਰਾਂ ਨਾਲ ਬਹਾਰਾਂ ਜੱਗ ਤੇ, ਯਾਰਾਂ ਨਾਲ ਬਹਾਰਾਂ ਜੱਗ ਤੇ, ਹਰ ਮੁਸ਼ਕਲ ਹੱਲ ਕਰਾ ਦਿੰਦੇ ਨੇ।
ਯਾਰਾਂ ਨਾਲ ਬਹਾਰਾਂ ਜੱਗ ਤੇ, ਹਰ ਮੁਸ਼ਕਲ ਹੱਲ ਕਰਾ ਦਿੰਦੇ ਨੇ। ਗੱਲਾਂ ਗੱਲਾਂ ਵਿੱਚ ਜੁਗਤ ਬਣਾ ਕੇ, ਗੱਲਾਂ ਗੱਲਾਂ ਵਿੱਚ ਜੁਗਤ ਬਣਾ ਕੇ ਗੇਮ ਕਿਤੇ ਦੀ ਕਿਤੇ ਨੂੰ ਪਾ ਦਿੰਦੇ ਨੇ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ। ਹੌਸਲਾ ਅਫਜ਼ਾਈ ਲਈ ਲਾਈਕ, share, comment ਕਰਕੇ ਚੈਨਲ ਨੂੰ subscribe ਜ਼ਰੂਰ ਕਰ ਦੇਣਾ। ਜਲਦ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਦੇ ਨਾਲ। ਧੰਨਵਾਦ।